ਹਾਂਜੀ ਬਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਇੱਕ ਨਾ ਬਈ ਬਾਹਲੇ ਬਾਈਆਂ ਦੇ ਫੋਨ ਵੀ ਆਉਂਦੇ ਨੇਗੇ ਤੇ ਬਾਹਲੇ ਬਾਈਆਂ ਨੇ ਕਮੈਂਟ ਵੀ ਕਰੇ ਆ, ਮੈਸੇਜ ਵੀ ਕਰੇ ਨੇਗੇ ਵੀ ਬਈ ਗਾਵਾਂ ਲਈ ਮਿਨਰਲ ਮਿਕਸਚਰ ਕਿਹੜਾ ਵਧੀਆ ਗਾ ਵੀ ਤੇ ਤੁਸੀਂ ਕਿਹੜਾ ਵਰਤਦੇ ਹੋਗੇ। ਤਾਂ ਬਈ ਮਿਨਰਲ ਮਿਕਸਚਰ ਸਾਰਿਆਂ ਨਾਲੋਂ ਪਹਿਲੀ ਗੱਲ ਤਾਂ ਬਈ ਵੀ ਆਪਾਂ ਕਿਸੇ ਵੀ ਹਨਾ ਇੱਕ ਕੰਪਨੀ ਦਾ ਨਾਂ ਨਹੀਂ ਲੈਂਦੇਗੇ, ਵੀ ਉਹਦੇ ਚ ਐ ਹੋ ਜਾਂਦਾਗਾ ਵੀ ਵੀ ਇੱਕ ਕੰਪਨੀ ਨੂੰ ਸਰਾਈ ਜਾਂਦੇ ਆ, ਪ੍ਰਮੋਸ਼ਨ ਹੋ ਜਾਈਏ ਹਨਾ ਵੀ ਇਸ ਤਰ੍ਹਾਂ।
ਵੀ ਪ੍ਰਮੋਸ਼ਨ ਆ ਜਾਂ ਹਾਂ ਪ੍ਰਮੋਟ ਕਰਦੇ ਆ।
ਤਾਂ ਬਈ ਆਪਾਂ ਮਿਨਰਲ ਮਿਕਸਚਰ ਬਦਲਦੇ ਰਹਿੰਦੇ ਆ, ਜਿਵੇਂ ਦੋ ਤਿੰਨ ਮਹੀਨੇ ਕੋਈ ਪਤਾ, ਦੋ ਤਿੰਨ ਮਹੀਨੇ ਕੋਈ ਪਤਾ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਵੀਡੀਓ 'ਚ ਦੱਸਦੇ ਰਹੇ ਆਂਗੇ। ਤੇ ਉਦੋਂ ਪਹਿਲਾਂ ਬਈ ਆਪਣੇ ਚੱਲੀ ਜਾਂਦਾ ਸੀਗਾ ਮੁੱਠੀ ਪਾਊਡਰ, ਉਦੋਂ ਫੇਰ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਪੀਡੀਐਸ ਦਾ ਮੰਗਵਾਵਾਂਗੇ ਹਾਈ ਮਿਨ, ਤੇ ਹੁਣ ਬਈ ਆਪਣੇ ਉਹ ਚੱਲੀ ਜਾਂਦਾ ਤੇ ਇਹਦਾ ਵੀ ਬਈ ਆਪਾਂ ਨੂੰ ਬਹੁਤ ਜ਼ਿਆਦਾ ਸ਼ਾਨਦਾਰ ਰਿਜ਼ਲਟ ਮਿਲਿਆ। ਹਾਈ ਮਿਨ ਦਾ ਵਧੀਆ ਰਿਜ਼ਲਟ ਮਿਲਿਆ ਆਪਾਂ ਨੂੰ ਜ਼ਿਆਦਾ। ਜਿਵੇਂ ਹੁਣ ਇੰਨੀ ਗਰਮੀ ਹੈਗੀ ਬਈ, ਤੇ ਇੱਕ ਦੋ ਬੈੜਾਂ ਆਪਾਂ ਹੋਰ ਵੀ ਪਾਈਆਂ ਸੀਗੀਆਂ ਤੇ ਬਾਹਲੀਆਂ ਜ਼ਿਆਦਾ ਗਾਵਾਂ ਖਰਾਬ ਸੀਗੀਆਂ ਉਹ। ਚਲੋ ਨਾਲ ਜਿਹੜੀ ਖੁਰਾਕ ਦੇਣੀ ਹੈਗੀ ਉਹ ਤਾਂ ਦੇਣੀ ਦੇਣੀ ਆ, ਬਾਕੀ ਆਪਦੀ ਮੈਨੇਜਮੈਂਟ ਜਾਂ ਮੈਡੀਕਲ ਟਰੀਟਮੈਂਟ। ਪਰ ਮਿਨਰਲ ਮਿਕਸਚਰ ਬਈ ਆਪਾਂ ਹੁਣ ਹਾਈ ਮਿਨ ਵਰਤੀ ਜਾਂਦੇ ਆ ਪੀਡੀਐਸ ਦਾ, ਬਹੁਤ ਘੈਂਟ ਰਿਜ਼ਲਟ ਆ ਬਈ। ਤੇ ਪਸ਼ੂਆਂ ਦੀ ਵੀ ਸਿਹਤ ਕੰਨੀਓਂ ਵੀ ਪੂਰੀਆਂ ਸੋਹਣੀਆਂ ਗਾਈਆਂ ਹੋਈ ਜਾਂਦੀਆਂ ਨੇਗੀਆਂ ਤੇ ਚਮਕ ਵਾਈਜ਼ ਵੀ ਵੀ ਰੰਗ ਦਾ ਕਲਰ ਦਾ ਬਹੁਤ ਜ਼ਿਆਦਾ ਫਰਕ ਪੈ ਰਿਹਾ ਹੈਗਾ। ਵਧੀਆ ਗਾਈਆਂ ਸੰਭਲ ਰਹੀਆਂ ਨੇਗੀਆਂ। ਆਹ ਬੈੜ ਆਪਣੇ ਕੋਲੇ ਥੋੜੇ ਦਿਨ ਹੀ ਹੋਏ ਨੇਗੇ ਆਈ ਨੂੰ ਹਜੇ ਨੂੰ। ਇਹਦਾ ਬਹੁਤ ਜ਼ਿਆਦਾ ਬੈੜ ਬੱਚੀ ਇਹ ਬਈ ਖਤਮ ਸੀਗੀ ਜਮੈਣ ਜਦੋਂ ਆਪਾਂ ਲਿਆਂਦੀ ਹੈਗੀ ਇਹ। ਇਹਦੀਆਂ ਉਦੋਂ ਦੀ ਵੀ ਵੀਡੀਓ ਹੈਗੀ ਆ ਤੇ ਹੁਣ ਇਹਦੇ ਕਲਰ ਕੁਲਰ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਵੀ ਊਂ ਵੀ ਉੱਪਰੋਂ ਵੀ ਸੰਭਲਣ ਲੱਗ ਗਈ, ਬਾਡੀ ਸਟਰਕਚਰ ਵੀ ਵਧੀਆ ਸੋਹਣਾ ਹੋਣ ਲੱਗ ਗਿਆ ਇਹਦਾ, ਤੇ ਊਂ ਵੀ ਪੂਰਾ ਫਰਕ ਪੈ ਗਿਆ। ਇਹ ਜਿੱਦਣ ਆਈ ਹੈਗੀ ਬਈ ਬਾਹਲੀ ਜ਼ਿਆਦੇ ਨਾ ਇਹ ਰੰਗ ਜਮੀ ਨਹੀਂ ਸੀਗਾ ਇਹਦਾ, ਵੀ ਨਮਾਏ ਤੋਂ ਬਾਹਲੀ ਜ਼ਿਆਦੇ ਨਮਾ ਕੇ ਬੁਰਸ਼ ਜਾਂ ਮਾਰ ਕੇ ਸਮਾਰ ਕੇ ਫੇਰ ਐ ਰੰਗ ਕਲਰ ਨਿਕਲਦਾ ਸੀਗਾ ਇਹਦਾ। ਹੁਣ ਤੁਸੀਂ ਦੇਖੋ ਹੁਣ ਉੱਤੇ ਇਕੱਲੇ ਫੋਗਰ ਚੱਲਦੇ ਨੇਗੇ, ਕੋਈ ਨਮਾਉਂਦੇ ਨਮੂੰਦੇ ਵੀ ਨਹੀਂ ਹੈਗੇ ਕਿ ਮੌਸਮ ਖਰਾਬ ਕਰਕੇ ਫੋਗਰ ਚੱਲਦੇ ਰਹਿੰਦੇ ਆ। ਕਲਰ ਦੇਖੋ ਕਿੱਡਾ ਸੋਹਣਾ ਹੋਇਆ ਤੇ ਬਾਕੀ ਊਂ ਵੀ ਬੈਠ ਦਾ ਪੂਰਾ ਜ਼ਿਆਦਾ ਫਰਕ ਪਿਆਗਾ। ਹੁਣ ਇਹ ਹਾਈ ਮਿੰਨੀ ਦੇਈ ਜਾਂਦੇ ਆ ਬਈ ਇਹਨੂੰ ਆਪਾਂ, ਇਹਨੂੰ ਦਿੰਦੇ ਹੁੰਦੇ ਆ ਸੌ ਗ੍ਰਾਮ ਸਵੇਰੇ, ਸੌ ਗ੍ਰਾਮ ਸ਼ਾਮ ਨੂੰ।
ਠੀਕ।
ਜਿਹੜੀਆਂ ਜ਼ਿਆਦਾ ਦੁੱਧ ਵਾਲੀਆਂ ਗਾਈਆਂ ਜਿਵੇਂ ਬਾਈ ਪੱਚੀ ਕਿਲੋ ਤੱਕ ਲਾ ਲਓ ਵੀ ਆਮ ਘਰਾਂ 'ਚ ਹੁੰਦੀਆਂ ਨੇਗੀਆਂ, ਤੀਹ ਲੀਟਰ ਤੱਕ ਦੋ ਸੌ ਗ੍ਰਾਮ ਮਿਨਰਲ ਮਿਕਸਚਰ ਬਈ ਦਿਨ ਦਾ ਦਿਆ ਕਰੋ। ਇਹ ਨਾ ਹੈਗਾ ਕਿ ਵੀ ਤੁਸੀਂ ਅੱਠ ਕਿਲੋ ਵਾਲੀ ਨੂੰ ਵੀ ਸੌ ਗ੍ਰਾਮ ਦੇਈ ਜਾਂਦੇ ਹੋ ਤੇ ਜਿਹੜੀ ਤੀਹ ਕਿਲੋ ਦਿੰਦੀ ਆ ਉਹਨੂੰ ਵੀ ਸੌ ਗ੍ਰਾਮ ਹੀ ਦਿੰਦੇ ਹੋ। ਜਿੰਨੀ ਜ਼ਿਆਦਾ ਮਿਲਕ ਪ੍ਰੋਡਕਸ਼ਨ ਹੋਊਗੀ ਉਹਦੇ ਬਾਡੀ ਨੂੰ ਓਨੀ ਜ਼ਿਆਦਾ ਜ਼ਰੂਰਤ ਵੀ ਹੋਊਗੀ ਮਿਨਰਲਸ ਦੀ, ਲਾ ਲਓ ਵੀ ਜਿਹੜੇ ਆਪਾਂ ਕਹਿ ਦਿੰਦੇ ਆ ਧਾਤਾਂ ਦੀ, ਓਨੀ ਜ਼ਿਆਦਾ ਫਿਰ ਉਹਨੂੰ ਜ਼ਿਆਦਾ ਡੈਫੀਸ਼ੀਐਂਸੀ ਹੋਊਗੀ ਤਾਂ ਆਪਾਂ ਨੂੰ ਜ਼ਿਆਦਾ ਦੇਣਾ ਪਊਗਾ।
ਹੂੰ।
ਹੁਣ ਬਾਈ ਇਸ ਲਈ ਕਹਿਣਾ ਵੀ ਹੁਣ ਆਪਾਂ ਵਰਤੀ ਜਾਂਦੇ ਆਂਗੇ ਪੀਡੀਐਸ ਦਾ ਹਾਈ ਮਿਨ ਵਰਤੀ ਜਾਂਦੇ ਆ ਬਾਈ, ਪੂਰਾ ਘੈਂਟ ਰਿਜ਼ਲਟ ਹੈਗਾ। ਬਾਕੀ ਆਪਣੀਆਂ ਹੀਫਰ ਨੂੰ ਵੀ ਦੇਈ ਜਾਂਦੇ ਆਂਗੇ ਆਪਾਂ ਤਾਂ, ਪੂਰਾ ਘੈਂਟ ਰਿਜ਼ਲਟ ਹੈਗਾ। ਆਪਣੀ ਆਹ ਸੀਗੀ ਆ ਜਿਹੜੀ ਬਰਕਤ ਦੀ ਮਾਂ ਸੀਗੀ, ਇਹਦਾ ਦੇਖੋ ਪਹਿਲਾਂ ਜਮੀ ਕਲਰ ਨਹੀਂ ਸੀਗਾ, ਹੁਣ ਕਿੰਨਾ ਸੋਹਣਾ ਕਲਰ ਹੋਇਆ ਗਾ। ਚਲੋ ਇਹਦਾ ਫਿੱਕੀ ਤਾਂ ਥੋੜੀ ਜਿਹੀ ਪਹਿਲਾਂ ਤੋਂ ਜ਼ਿਆਦਾ ਸੀ, ਪਰ ਹੁਣ ਤਾਂ ਇਹ ਬਹੁਤ ਸੰਭਲ ਗਈ ਪਹਿਲਾਂ ਨਾਲੋਂ। ਬਾਕੀ ਵਧੀਆ ਚੌਵੀ ਪੱਚੀ ਲੀਟਰ ਦੁੱਧ ਦੇਈ ਜਾਂਦੀ ਹੈਗੀ, ਨਾਲੇ ਹੁਣ ਗਰਮੀ ਦਾ ਟਾਈਮ ਹੈਗਾ।
ਤੇ ਕਲਰ ਕੁਲਰ ਬਈ ਬਹੁਤ ਸੋਹਣਾ ਹੋ ਰਿਹਾ। ਉਹ ਦੂਜੀਆਂ ਗਾਵਾਂ ਦੇ ਵੀ ਦੇਖੋ ਤੁਸੀਂ ਰੰਗ ਵਾਈਜ਼ ਕਿੰਨੀਆਂ ਸੋਹਣੀਆਂ ਗਾਵਾਂ ਹੋ ਰਹੀਆਂ, ਚਮਕ ਚਮਕ ਸ਼ਾਈਨਿੰਗ ਪੂਰੀ ਫੁੱਲ ਆ ਗਾਵਾਂ ਦੀ।
ਤੇ ਇਹ ਪ੍ਰਭ ਵੀ ਮਤਲਬ ਦਾਣੇ ਚ ਪਾਉਣਾ ਹੁੰਦਾ?
ਆਪਾਂ ਤਾਂ ਬਈ ਸੁੱਕੀ ਫੀਡ ਪਾਉਣੇ ਹੈਗੇ, ਜਿਵੇਂ ਹੁਣ ਆਪਣੇ ਦੇਖੋ ਨਾ ਸਾਈਲੇਜ ਹੁਣ ਹੈ ਨਹੀਂਗਾ, ਸਾਈਲੇਜ ਆਪਾਂ ਹੁਣ ਪਾਵਾਂਗੇ।
ਹੂੰ
ਹੁਣ ਸਾਈਲੇਜ ਮੁੱਕਿਆ ਹੈਗਾ, ਹੁਣ ਆਪਾਂ ਕੀ ਕਰਦੇ ਆਂ, ਜਮਾ ਖੁਸ਼ਕ ਜੀ ਸੰਨੀ ਕਰ ਲੈਂਦੇ ਆਂਗੇ। ਸੰਨੀ ਕਰਕੇ ਜਮਾ ਖੁਸ਼ਕ ਤੂੜੀ ਰੱਖ ਕੇ ਤੇ ਵਿੱਚ ਉਹਦੇ ਜਿਹੜਾ ਪੰਜ ਤੋਂ ਪੰਜ ਕਿਲੋ ਸੱਤ ਕਿਲੋ ਤੱਕ ਹਰਾ ਦਿੰਨੇ ਆਂਗੇ, ਕਿਉਂਕਿ ਬਈ ਜਿਹੜਾ ਹੁਣ ਹਰਾ ਚੱਲੀ ਜਾਂਦਾ ਆਪਾਂ ਬੀਜਦੇ ਹੁੰਦੇ ਮੱਕੀ ਉਹਦੇ ਚ ਜੀਰੀ ਵਾਲੇ ਵਾਹਣ ਚ।
ਠੀਕ ਹੈ। ਹੂੰ
ਹੁਣ ਆਪਾਂ ਵਾਹਣ ਵਿਹਲਾ ਕਰਨਾਗਾ, ਹਾਂ ਵੀ ਝੋਨਾ ਲਾਵਾਂਗੇ ਆਪਾਂ ਹੁਣ ਵੀਹ ਦਿਨਾਂ ਤੱਕ ਉਸ ਵਾਹਣ 'ਚ, ਤੇ ਉਹ ਹਰਾ ਫਿਰ ਕੱਚੇ ਹੀ ਹੁੰਦਾ ਬਈ, ਉਹ ਸਿਰਫ ਇੱਕ ਢਿੱਡ ਭਰਨਾ ਹੈ।
ਠੀਕ।
ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆਗਾ, ਇਹਦਾ ਫਾਇਦਾ ਫੂਦਾ ਕੋਈ ਨਹੀਂ ਹੈਗਾਗਾ। ਜਿਵੇਂ ਹੁਣ ਆਪਣੇ ਲਾ ਲਓ, ਆਪਾਂ ਹੁਣ ਹਰੇ ਨੂੰ ਵਾਢਾ ਲਾਇਆ ਹੋਇਆ, ਹਜੇ ਸਾਰਾ ਉਹ ਗੋਡੇ ਗੋਡੇ ਹਰਾ ਹੋਇਆ, ਦੋ ਦੋ ਫੁੱਟ ਦਾ ਹਰਾ ਹੈਗਾ, ਤਾਂ ਉਹ ਕੀ ਹੈਗਾ, ਬਸ ਉਹ ਕੱਲਾ ਇਹਨਾਂ ਨੇ ਗੋਹੇ ਹੀ ਕਰਨਾ ਹੈਗਾ ਤੇ ਮੂਤਣੀ ਹੈਗਾ, ਉਹਦੇ ਵਿੱਚ ਕੁਝ ਨਹੀਂ ਹੈਗਾਗਾ।
ਹੂੰ ਹੂੰ ਸਹੀ ਹੈ।
ਤਾਂ ਬਸ ਉਹ ਆਪਾਂ ਬਸ ਪੰਜ ਚਾਰ ਕਿਲੋ ਇੱਕ ਨੂੰ ਪਾਉਨੇ ਆ ਤੇ ਵਿੱਚ ਸੁੱਕੀ ਫੀਡ ਦੇ ਵਿੱਚ ਹੀ ਰਲਾਇਆ ਇਸੇ ਲੋਟਤੀ ਤੇ ਬਸ ਉੱਤੇ ਸਿੱਟ ਦਿੰਨੇ ਆ, ਇਹ ਆਪ ਹੀ ਖਾ ਜਾਂਦੀਆਂ ਨਹੀਂ ਆ ਸੁੱਕਾ ਹੀ।
ਠੀਕ ਹੈ। ਉਹ ਜੇ ਦਾਣੇ ਚ ਵੀ ਰਲਾ ਦੇ ਕੋਈ ਇਸ਼ੂ ਨਹੀਂ ਹੈਗਾ ਨਾ? ਪ੍ਰੋਬਲਮ?
ਬਈ ਅਸਲ ਤਾਂ ਦੱਸਾਂ ਚੱਕਰ ਕੀ ਆ ਬਈ, ਇੱਕ ਤੁਹਾਨੂੰ ਹੋਰ ਦੱਸਦਾ, ਅਸਲ ਪਸ਼ੂ ਚਾਹੇ ਮੱਝ ਆ ਚਾਹੇ ਗਾਂ, ਦਾਣਾ ਸੁੱਕਾ ਹੀ ਦੇਣਾ ਚਾਹੀਦਾ। ਆਪਾਂ ਵੀ ਪਹਿਲਾਂ ਬਹੁਤ ਭਿਉਂ ਭਿਉਂ ਕੇ ਦਿੱਤਾਗਾ, ਸਾਨੂੰ ਵੀ ਬਈ ਦਿੱਕਤਾਂ ਆਉਂਦੀਆਂ ਰਹੀਆਂ ਨੇਗੀਆਂ।
ਠੀਕ।
ਪਸ਼ੂਆਂ ਨੂੰ ਕੀ ਹੁੰਦਾਗਾ, ਜਦੋਂ ਆਪਾਂ ਬਾਹਲਾ ਗਿੱਲਾ ਸਿੱਲਾ ਜਾਂ ਸਿੱਟੀ ਜਾਂਦੇ ਰਹਿੰਦੇ ਆ। ਚਲੋ ਮੱਝਾਂ ਦਾ ਤਾਂ ਕੰਮ ਹੁੰਦਾ ਹੋਰ, ਮੱਝਾਂ ਨਹੀਂ ਪਰਵਾਹ ਪਰੂਹ ਮੰਨਦੇ, ਇਹਨਾਂ ਨੂੰ ਤਾਂ ਕਹੇ ਜੀ ਸਿੱਟੀ ਜਾਓ, ਕਿਉਂ ਇਹਨਾਂ ਨੇ ਤਾਂ ਜਿੰਨਾ ਦੇਣਾ ਉਨਾ ਹੀ ਦੇਣਾ। ਤੇ ਜਿਹੜਾ ਗਾਵਾਂ ਦਾ, ਗਾਵਾਂ 'ਚ ਬਈ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈਗੀ।
ਹੂੰ
ਗਾਵਾਂ 'ਚ ਹੁਣ ਐਂ ਲਾ ਲਓ ਵੀ ਜਦੋਂ ਇਹ ਬਾਹਲਾ ਗਿੱਲਾ ਗੁੱਲਾ ਜਾਂ ਜਾਂ ਆਪਣੇ ਲਾ ਲਓ ਵੀ ਲੇਟੀ ਪਾ ਆਉਂਦੇ ਨੇਗੇ ਭਿਉਂ ਕੇ, ਠੀਕ ਆ, ਉਹ ਚੀਜ਼ਾਂ ਪਾਉਂਦੇ ਨੇਗੇ, ਉਹਨਾਂ ਨਾਲ ਕੀ ਹੁੰਦਾਗਾ ਵੀ ਹਨਾ ਪਸ਼ੂ ਦੇ ਲੀਵਰ 'ਚ ਜਾਂ ਜਿਵੇਂ ਤੇਜ਼ਾਬ ਜ਼ਿਆਦਾ ਵੱਧ ਗਿਆ ਜਾਂ ਟੌਕਸਿਟੀ ਹੋ ਗਈ, ਉੱਲੀ ਦਾ ਹੋ ਗਿਆ ਕੰਮ, ਉਹ ਗਿੱਲੇ ਦਾਣੇ ਕਰਕੇ ਤੇ ਉਹ ਕਦੇ ਮੋਕ ਮਾਰ ਲੱਗ ਗਈਆਂ, ਕਦੇ ਬਾਹਲਾ ਜ਼ਿਆਦਾ ਗੋਹਾ ਕਰੜਾ ਕਰਨ ਲੱਗ ਗਈਆਂ, ਜਾਂ ਤੁਸੀਂ ਦੇਖਿਆ ਹੋਊਗਾ ਜਦੋਂ ਮੋਕ ਜੀ ਮਾਰਦੀਆਂ ਵਿੱਚ ਜਾਲੇ ਜਿਹੇ ਆਉਣ ਲੱਗ ਜਾਂਦੇ ਆ।
ਹੂੰ ਹੂੰ
ਉਹ ਜਾਲਿਆਂ ਜਿਹਾ ਦਾ ਕੀ ਹੁੰਦਾ, ਆਪਣੇ ਪੰਜਾਬੀਆਂ ਦਾ ਕੀ ਹੈਗਾ ਬਈ, ਜਿਹੜੇ ਆਮ ਲੋਕਲ ਨੇਗੇ ਕਹਿ ਦੇਣਗੇ ਮਲੱਪ ਪੈ ਗਏ।
ਹੂੰ ਹੂੰ
ਉਹ ਬਈ ਮਲੱਪ ਨਹੀਂ ਹੁੰਦੇਗੇ, ਉਹ ਪਸ਼ੂ ਦੇ ਜਦੋਂ ਲੀਵਰ 'ਚ ਜ਼ਿਆਦੇ ਤੁਸੀਂ ਐਂ ਲਾ ਲਓ ਵੀ ਹਨਾ ਐਸਿਡ ਜ਼ਿਆਦੇ ਬਣ ਗਿਆ ਉਦੋਂ ਹੁੰਦਾ, ਜਾਂ ਜਿਵੇਂ ਅੰਤੜੀਆਂ 'ਚ ਇਨਫੈਕਸ਼ਨ ਹੋ ਗਈ ਤਾਂ ਉਹਦੇ ਨਾਲ ਕੀ ਹੁੰਦਾ, ਅੰਤੜੀਆਂ 'ਚੋਂ ਚਰਬੀ ਲੈ ਕੇ ਆਉਣ ਲੱਗ ਜਾਂਦੀ, ਜਿਹੜੇ ਆਪਾਂ ਕਹਿ ਦਿੰਦੇ ਆ ਵੀ ਜਾਲੇ ਜਿਹੇ ਆਉਂਦੇ ਆ, ਬਾਹਲੇ ਜ਼ਿਆਦੇ ਆਉਣ ਲੱਗ ਜਾਂਦੇ ਨੇਗੇ। ਉਹ ਵੀ ਕਾਰਨ ਮਲੱਪਾਂ ਦਾ ਨਹੀਂ ਹੁੰਦਾ, ਇਹ ਸਾਰਾ ਕੁਝ ਕਿਤੇ ਨਾ ਕਿਤੇ ਮਲੱਪਾਂ ਦਾ ਵੀ ਹੋ ਸਕਦਾਗਾ, ਪਰ ਜ਼ਿਆਦਾਤਰ ਜਿੰਨੀ ਆਪਣੇ ਪ੍ਰੋਬਲਮ ਆਉਂਦੀ ਆ, ਆਪਣੇ ਅਸੀਂ ਐਂ ਦੇਖਿਆ ਵੀ ਅੰਤੜੀਆਂ 'ਚ ਇਨਫੈਕਸ਼ਨ ਹੁੰਦੀ ਆ।
ਠੀਕ ਹੈ।
ਹੁਣ ਜਿੱਦਣ ਦੇ ਆਪਾਂ ਸੁੱਕਾ ਦਾਣਾ ਦੇਣ ਲੱਗੇ ਆਂਗੇ, ਗਾਈਆਂ ਵਧੀਆ ਪੂਰੀਆਂ ਸੋਹਣੀਆਂ ਵੀ ਹੋ ਗਈਆਂ, ਕੋਈ ਮਿਲਕ ਪ੍ਰੋਡਕਸ਼ਨ ਨਹੀਂ ਘਟਾਈ, ਸਗੋਂ ਦੀ ਫੈਂਟ ਐਸ ਐਨ ਐਫ ਅਪ ਕਰ ਗਈਆਂ। ਪਹਿਲਾਂ ਆਪਣੀ ਤਿੰਨ ਅੱਠ ਇੱਥੇ ਜੇ ਫੈਂਟ ਆਉਂਦੀ ਹੁੰਦੀ ਸੀ, ਤਿੰਨ ਸੱਤ ਤਿੰਨ ਅੱਠ, ਜਿੱਦਣ ਦੀ ਆਪਾਂ ਸੁੱਕੀ ਫੀਡ ਦੇਣ ਲੱਗੇ ਆਂਗੇ ਉਦਣ ਦੀ ਆਪਣੀ ਚਾਰ ਦੋ ਚਾਰ ਤਿੰਨ ਫੈਂਟ ਆਉਂਦੀ ਹੈਗੀ ਸਾਰੀਆਂ ਦੀ ਇਹਨਾਂ ਦੀ ਦੜਾ, ਤੇ ਐਸ ਐਨ ਐਫ ਆਉਂਦੀ ਹੈ ਇਹਨਾਂ ਦੀ ਚੁਰਾਸੀ ਪਚਾਸੀ।
ਹੂੰ
ਉਦੋਂ ਦਾ ਵਧੀਆ ਬਈ।
ਠੀਕ।
ਨਾਲੇ ਨਾਲੇ ਭਿਉਣਾ ਨਹੀਂ ਕਰਨਾ ਨਹੀਂ, ਸਿੱਧਾ ਸੁੱਕਾ, ਠੀਕ ਆ। ਉਹ ਭਾਂਡਾ ਤੋਲਿਆ ਹੋਇਆਗਾ ਦੁੱਧ ਦੇ ਹਿਸਾਬ ਨਾਲ, ਉਸ ਲੋਟ ਪਾ ਦੇਈਦੀ ਆ, ਵਧੀਆ ਖਾ ਲੈਂਦੀਆਂ ਨੇ।
ਤੇ ਇਹ ਮੱਝਾਂ ਨੂੰ ਵੀ ਦੇ ਸਕਦੇ ਆ ਸੇਮ?
ਹਾਂ, ਮੱਝਾਂ ਨੂੰ ਵੀ ਆਪਣੇ ਹੁਣ ਮੱਝਾਂ ਖਾਂਦੀਆਂ ਨਹੀਂ ਆ ਬਈ ਆਪਣੀਆਂ।
ਵੀ ਸੇਮ ਇਹੀ mineral mixture?
ਹੁਣ ਤੁਸੀਂ ਆਹ ਮੱਝਾਂ ਮੱਝਾਂ ਦੇਖ ਲਓ, ਚਲੋ ਅੰਦਰ ਜਿਵੇਂ ਹੁਣ ਆਹ ਝੋਟੀ ਨੂੰ ਤਾਂ ਜਮੀ ਨਹੀਂ ਧੁੱਪ ਲੱਗਦੀ ਹੈ ਨਾ। ਆਪਣੇ ਮੱਝਾਂ ਦਾ ਰੰਗ ਤਾਂ ਬਦਲ ਜਾਂਦਾ ਹੈਗਾ ਵੀ ਆਪਣੇ ਧੁੱਪ ਨਹੀਂ ਪੈਂਦੀ ਪਸ਼ੂਆਂ ਨੂੰ, ਬਾਹਰ ਨਹੀਂ ਕਿੱਥੇ।
ਹੂੰ।
ਹੁਣ ਦੇਖੋ ਮੱਝਾਂ ਰੇਤੇ ਰੂਤੇ ਤੇ ਲੇਟਣ ਹਨਾ, ਬਾਹਰ ਕੋਈ ਘੰਟਾ ਸਵੇਰ ਵੇਲੇ ਮੌਸਮ ਜਾਂ ਰਾਤ ਨੂੰ ਬਾਹਰ ਰਹਿਣ ਉੱਤੇ ਸਿੱਧੀ ਰੱਬ ਦੀ ਛਾਂ ਥੱਲੇ ਹੋਣ, ਇਹ ਰੰਗ ਦਾ ਫਰਕ ਪੈ ਜੇ।
ਹਾਂ, ਧੁੱਪ।
ਪਰ ਆਪਣੇ ਚੌਵੀ ਘੰਟੇ ਦੇਖੋ ਤੁਸੀਂ ਵੀ ਅੰਦਰ ਹੀ ਖੜੀਆਂ ਨੇ ਮੈਸਾਂ ਇਹ, ਕਿੰਨੇ ਕਿੰਨੇ ਚਿਰ ਦੀਆਂ ਹੋ ਰਹੀਆਂ ਨਾ, ਕੋਈ ਪੰਜ ਸੂਏ ਆ, ਕੋਈ ਸੱਤ ਸੂਏ ਆ, ਕੋਈ ਤੀਜੇ ਸੂਏ ਆ, ਅੰਦਰ ਹੀ ਨਹੀਂ ਹੈ ਇੱਕ ਥਾਂ ਤੇ।
ਹੂੰ।
ਪਰ ਤਾਂ ਵੀ ਤੁਸੀਂ ਬੋਡੀ ਸਟਰਕਚਰ ਦੇਖ ਸਕਦੇ ਹੋਗੇ ਪੰਜਾਂ ਦਾ, ਤੇ ਇਹ ਬਈ ਪੰਜੇ ਦੀਆਂ ਪੰਜੇ ਪੰਦਰਾਂ ਪਲੱਸ ਵਾਲੀਆਂ ਨੇਗੀਆਂ।
ਠੀਕ ਹੈ।
ਪੰਜੇ ਮੈਸਾਂ ਇਹ ਪੰਦਰਾਂ ਪਲੱਸ ਦੀਆਂ ਨੇਗੀਆਂ। ਆਹ ਝੋਟੀ ਨੇ ਆਪਣੇ ਕੋਲੇ, ਇਹ ਉਹੀ ਹੈਗੀ, ਪਹਿਲਾਂ ਨੇ ਅਠਾਰਾਂ ਉੱਨੀ ਕਿਲੋ ਦੁੱਧ ਕੱਢਿਆ ਸੀਗਾ, ਦੂਜੇ ਸੂਏ ਵੀਹ ਤੋਂ ਕ੍ਰਾਸ ਟੱਪੀ ਹੈਗੀ। ਉਹ ਝੋਟੀਆਂ ਖੜੀਆਂ, ਉਹ ਬੂਰੀ ਦੂਜੇ ਸੂਏ ਸੂਈ ਹੋਈ ਆ, ਨਾਲੇ ਛੇ ਮਹੀਨਿਆਂ ਦੀ ਗੱਭਣ, ਬਾਰਾਂ ਤੇਰਾਂ ਕਿਲੋ ਦੁੱਧ ਕੱਢ ਰਹੀ।
ਵੀ ਕਹਿਣ ਦਾ ਭਾਵ ਗਾਵਾਂ ਦੇ ਨਾਲ ਨਾਲ ਮੱਝਾਂ ਵੀ ਨੂੰ ਵੀ ਦੇ ਸਕਦੇ ਹਾਂ ਆਪਾਂ।
ਬਾਈ ਹਰੇਕ ਚੀਜ਼ ਜ਼ਰੂਰੀ ਹੈ। ਤੁਸੀਂ ਐਂ ਦੇਖੋ, ਜਦੋਂ ਹੁਣ ਆਪਾਂ ਹਰ ਰੋਜ਼ ਦੁੱਧ ਕੱਢਦੇ ਆਂਗੇ, ਦੁੱਧ ਨੂੰ ਅਗਲਾ ਹਰੇਕ ਕਹਿੰਦਾ ਵੀ ਦੁੱਧ ਇੱਕ ਸੰਤੁਲਨ ਖੁਰਾਕ ਹੈਗੀ, ਮੰਨਿਆ ਹੋਇਆ ਵੀ ਦੁੱਧ 'ਚ ਹਰੇਕ ਚੀਜ਼ ਹੈ, ਵਿਟਾਮਿਨ ਨੇ, ਮਿਨਰਲ ਹੈ, ਕਾਰਬੋਹਾਈਡਰੇਟ, ਫੈਟ, ਸਾਰਾ ਕੁਝ ਹੈਗਾ।
ਹੂੰ। ਹੂੰ, ਸਹੀ ਹੈ। ਹੂੰ।
ਆਉਂਦਾ ਤਾਂ ਪਸ਼ੂ ਦੇ ਅੰਦਰੋਂ ਆਗਾ ਨਾ। ਫਿਰ ਜਦੋਂ ਹੁਣ ਇਹਨਾਂ ਨੇ ਦੁੱਧ ਦੇਣਾਗਾ, ਅਕਸਰ ਨੂੰ ਇਹ ਆਪਦੇ ਸਰੀਰ ਚੋਂ ਖੋਰ ਕੇ ਉਹ ਚੀਜ਼ਾਂ ਪੂਰੀਆਂ ਕਰਦੀਆਂ ਨੇਗੀਆਂ, ਤਾਂ ਇਹਨਾਂ ਦੇ ਅੰਦਰ ਵੀ ਘਾਟ ਤਾਂ ਪੈਂਦੀ ਆ।
ਸਹੀ। ਹੂੰ।
ਰੋਜ਼ ਆਪਾਂ ਕੱਢੀ ਜਾਂਦੇ ਆ, ਕੱਢੀ ਜਾਂਦੇ ਆ, ਕਿਸੇ ਦਿਨ ਤਾਂ ਅੰਦਰੋਂ ਖਤਮ ਹੋਊਗੀ ਪਸ਼ੂ।
ਹੂੰ।
ਉਸੇ ਤਰ੍ਹਾਂ ਹੀ ਹੁਣ ਐਸੇ ਐਸੇ ਗਾਂ ਤੇ ਲਾ ਲਓ ਆਪਣੀ ਤੇ, ਜਿੱਦਣ ਇਹ ਲਿਆਂਦੀ ਸੀ ਤੋਰੀ ਦੀ ਸੀ, ਇਹਦੀਆਂ ਲੱਤਾਂ ਫਸਦੀਆਂ ਸੀਗੀਆਂ ਵਿੱਚ।
ਹੂੰ।
ਇਹਦਾ ਮੇਰੇ ਵਾਲਾ ਕੰਮ ਸੀਗਾ ਬਾਈ ਜਮਾਂ, ਇਹਦਾ ਮੇਰੇ ਵਾਲਾ ਕੰਮ ਸੀ ਜਮਾਂ, ਕਮਜ਼ੋਰੀ ਸੀਗੀ ਇਹ ਫੁੱਲ।
ਵੀਕ ਸੀ, ਵੀਕ ਸੀਗੀ।
ਹੁਣ ਜਦੋਂ ਖੋਲ ਲਈਦੀ ਹੈਗੀ ਬਈ, ਇਹ ਡਾਕ ਮੇਲ ਵਾਂਗੂ ਜਾਂਦੀ ਹੈਗੀ, ਹੱਥ ਨਹੀਂ ਪਾਉਣ ਦਿੰਦੀ ਰੱਸੇ ਨੂੰ।
ਇਹ ਬਈ ਤੇਰੇ ਵਾਲੇ ਚ ਤਾਂ ਚੱਲ ਤੈਨੂੰ ਸਰੀਰਕ ਪੱਖੋਂ ਤੂੰ ਕਮਜ਼ੋਰਾ ਲੱਗਦਾ, ਊਂ ਹੈ ਨੀ ਤੂੰ।
ਹਾਂ, ਆਪਣੇ ਤੇ એનર્ਜੀ ਦਾ ਫੁੱਲ ਆ। ਹੁਣ ਹੁਣ ਇਹ ਮੇਰੇ ਵਾਲੀ ਸਥਿਤੀ 'ਚ ਆ ਗਈ, ਹੁਣ ਇਹ 'ਚ એનર્ਜੀ ਬਹੁਤ ਜ਼ਿਆਦੇ ਹੈ।
ਠੀਕ ਹੈ ਬਈ, ਠੀਕ ਹੈ।
ਹਾਂ, ਹੁਣ ਇਹ 'ਚ એનર્ਜੀ ਬਹੁਤ ਜ਼ਿਆਦਾ ਹੈ, ਇਸ ਚੀਜ਼ ਲਈ ਬਈ ਜ਼ਰੂਰੀ ਆ। ਦੇਖੋ ਪਹਿਲਾਂ ਪਸ਼ੂ ਸੀਗੇ ਆਪਣੇ ਬਈ, ਹੁਣ ਦੇ ਟਾਈਮ 'ਚ ਸਾਰਾ ਕੁਝ ਜ਼ਰੂਰੀ ਆ। ਜ਼ਰੂਰੀ ਪਹਿਲਾਂ ਸੀਗਾ ਹਨਾ, ਪਹਿਲਾਂ ਕਹਿ ਹੁਣ ਆਪਣੇ ਦੱਸਿਆ ਕੀ ਕਹਿੰਦੇ ਆ, ਅੱਗੇ ਪਹਿਲਾਂ ਵਾਲੇ ਬੁੜੇ ਸੀਗੇ, ਉਹ ਕਿਹੜੇ ਮਿਨਰਲ ਮਿਕਸਚਰ ਪਾਉਂਦੇ ਸੀ, ਕਿਹੜੀਆਂ ਫੀਡਾਂ ਬਣਵਾ ਕੇ ਪਾਉਂਦੇ ਸੀ। ਉਦੋਂ ਬਈ ਪਸ਼ੂ ਸੌਖੇ ਵੀ ਬਹੁਤ ਸੀ। ਮੱਝਾਂ ਲਾ ਲਓ, ਜੇ ਕਿਸੇ ਦੇ ਗਾਵਾਂ ਵੀ ਹੁੰਦੀਆਂ, ਉਹ ਵੀ ਨਾਲ ਟੋਬਿਆਂ ਤੇ ਜਾਂਦੀਆਂ ਸੀ, ਖੁੱਲੇ ਪਾਣੀ 'ਚ ਬਹਿੰਦੇ ਸੀ, ਪਸ਼ੂ ਨੂੰ ਕੋਈ ਗਰਮਾਇਸ਼ ਨਹੀਂ ਸੀਗੀ, ਠੀਕ ਆ। ਦਰਖਤਾਂ ਥੱਲੇ ਪਸ਼ੂ ਬਹਿੰਦੇ ਜਾਂ ਬਾਹਰ ਚਰਾਂਦਾਂ ਚਰਨ ਜਾਂਦੇ ਜਦੋਂ ਪਸ਼ੂ। ਹਾਂ ਵੀ ਪਹਿਲਾਂ ਜਿਹੜੇ ਪਸ਼ੂ ਸੀਗੇ ਦੇਖਿਆ ਨਾ, ਬਾਹਰ ਜਾਂਦੇ ਚਰਨ ਜਾਂਦੇ ਸੀ। ਹੁਣ ਐਂ ਲਾ ਲਓ ਵੀ ਜਿਹੜਾ ਪਸ਼ੂ ਬਾਹਰ ਚਰ ਕੇ ਆਉਂਦਾਗਾ, ਉਹ ਕਿੰਨੇ ਭਾਂਤਾ ਬਾਹਰ ਕੱਖ ਕੰਡਾ, ਕਿੰਨੀਆਂ ਜੜੀ ਬੂਟੀਆਂ ਖਾਂਦਾਗਾ। ਤੁਰੇ ਫਿਰਦੇ ਪਸ਼ੂ ਨੇ ਜਾਂ ਨਿੰਮ ਨੂੰ ਮੂੰਹ ਮਾਰ ਲਿਆ, ਕਿਸੇ ਹੋਰ ਚੀਜ਼ ਨੂੰ, ਪੱਤਾ ਸੁੱਤਾ ਹਨਾ ਕਿੰਨਾ। ਤਾਂ ਕਰਕੇ ਪਹਿਲਾਂ ਸੀਗਾ ਜਿਹੜਾ ਪਹਿਲਾਂ ਬਈ ਇਸ ਲਈ ਸਾਰੀ ਪਸ਼ੂ ਦੀ ਡੈਫੀਸ਼ੀਐਂਸੀ ਜਿੰਨੀ ਹੁੰਦੀ ਸੀਗੀ, ਸਾਰੇ ਤੱਤ ਬਾਹਰੋਂ ਮਿਲ ਜਾਂਦੇ ਸੀ ਨੀਰੇ ਚਾਰੇ ਚੋਂ। ਹੁਣ ਕੀ ਆ, ਹੁਣ ਆਪਣੇ ਜਿਹੜੇ ਤੇ ਚਰੀ ਹੋ ਗਈ ਗੱਲੀ ਚਰੀ ਚੱਲੂਗੀ, ਮੱਕੀ ਹੋ ਗਈ ਗੱਲੀ ਮੱਕੀ ਚੱਲੂਗੀ।
ਹੂੰ।
ਇਸ ਕਰਕੇ ਬਈ ਹਰੇਕ ਚੀਜ਼ ਜ਼ਰੂਰੀ ਹੈਗੀ। ਜਿਵੇਂ ਜਿਵੇਂ ਸਮਾਂ ਬਦਲ ਰਿਹਾ, ਉਵੇਂ ਉਵੇਂ ਪਸ਼ੂ ਵੀ ਬਦਲੀ ਜਾਂਦੇ ਨੇਗੇ। ਜੇ ਆਪਾਂ ਕਹਿ ਰਹੇ ਆਂਗੇ ਨਾ ਵੀ ਆਪਾਂ ਡਿਵੈਲਪ ਡਿਵੈਲਪ ਹੋਈ ਜਾਂਦੇ ਆਂਗੇ, ਸਾਇੰਸ ਤਰੱਕੀ ਕਰੀ ਜਾਂਦੀ ਹੈਗੀ, ਠੀਕ ਆ। ਹੁਣ ਬੰਦਿਆਂ ਦੇ ਲਾ ਲਓ, ਬੰਦਿਆਂ ਨੂੰ ਕਿੰਨੀਆਂ ਪ੍ਰੋਬਲਮ ਆਉਂਦੀਆਂ ਨੇਗੀਆਂ, ਕਿੰਨੀ ਬਿਮਾਰੀ ਆਉਂਦੀ ਆ, ਉਸੇ ਤਰ੍ਹਾਂ ਹੀ ਪਸ਼ੂਆਂ ਦਾ ਹਾਲ ਹੈਗਾ ਵੀ ਖਾਣੇ ਦਾਣਿਆਂ ਦਾ ਬਹੁਤ ਜ਼ਿਆਦਾ, ਜੇ ਬੰਦਿਆਂ ਦਾ ਫਰਕ ਪਿਆ ਤਾਂ ਪਸ਼ੂਆਂ ਦਾ ਵੀ ਪਿਆ ਹੈਗਾ। ਇਸ ਲਈ ਬਈ ਜ਼ਰੂਰੀ ਹੈ ਮਿਨਰਲ ਮਿਕਸਚਰ ਜ਼ਰੂਰ ਦਿਆ ਕਰੋ।
ਹੂੰ।
ਤੇ ਇਸੇ ਕਰਕੇ ਬਈ ਸਾਰੀ ਮਿਨਰਲ ਮਿਕਸਚਰ, ਜੇ ਤੁਸੀਂ ਮਿਨਰਲ ਮਿਕਸਚਰ ਦਾ ਰੈਗੂਲਰ ਨਾ ਜਮਾ ਐ ਥੰਬਨੇਲ ਬਣਾ ਲਿਆ ਵੀ ਹਾਂ ਆਪਾਂ ਦੇਣੀ ਦੇਣਾਗਾ, ਤੁਸੀਂ ਬਈ ਪੱਕਾ ਥੰਬਨੇਲ ਬਣਾ ਲਿਆ ਵੀ ਹਾਂ ਆਪਾਂ ਪਾਉਣੀ ਪਾਉਣਾਗਾ, ਠੀਕ ਆ। ਥੰਬਨੇਲ ਹੁੰਦਾ ਕਿ ਰੂਲ ਹੁੰਦਾ ਉਹ?
ਬਸ ਤੁਸੀਂ ਰੂਲ ਕਹਿ ਦੇ।
ਹਾਂ ਬਈ, ਜਦੋਂ ਤੁਸੀਂ ਮਿਨਰਲ ਮਿਕਸਚਰ ਦਾ ਪੱਕਾ ਥੰਬ ਰੂਲ ਬਣਾ ਲਿਆ, ਤੁਹਾਡਾ ਨੜਿਨਵੇਂ ਪਰਸੈਂਟ ਤੁਹਾਡੇ ਸਾਰੀਆਂ ਬਿਮਾਰੀਆਂ ਪਸ਼ੂਆਂ ਦੀਆਂ ਰਿਕਵਰ ਹੋ ਜਾਣਗੀਆਂ।
ਹੂੰ।
ਆਹ ਰਿਪੀਟਰ ਦੀ ਸਮੱਸਿਆ ਜਿਹੜੀ ਆਉਂਦੀ ਆ, ਇਹ ਇਸੇ ਕਰਕੇ ਜ਼ਿਆਦਾ ਆਉਂਦੀ ਆ। ਹੁਣ ਆਪਣੇ ਲਾ ਲਓ, ਆਪਾਂ ਤਿੰਨ ਪਸ਼ੂਆਂ ਦੀ ਸਿੰਕਰੋ ਕਰੀ ਸੀਗੀ ਬਈ, ਬਾਲੇ ਕਹਿੰਦੇ ਸਿੰਕਰੋ ਦਾ ਰਿਜ਼ਲਟ ਨਹੀਂ ਆਇਆ ਹੀ ਨਹੀਂ। ਉਹ ਰਿਜ਼ਲਟ ਬਈ ਆਪਦੀ ਮੈਨੇਜਮੈਂਟ ਦੇ ਸਾਰੇ ਦੀ ਗੱਲ, ਆਪਾਂ ਤਿੰਨ ਬੈੜਾਂ ਦੀ ਸਿੰਕਰੋ ਕਰੀ ਸੀਗੀ ਤੇ ਦੋ ਤਿੰਨ ਦਿਨ ਹੋ ਗਏ ਆਪਾਂ ਉਦਣ ਬੈੜਾਂ ਚੈੱਕ ਕਰੀਆਂ ਨੇਗੀਆਂ। ਤਿੰਨ ਗਾਈਆਂ ਸੀ ਸੱਠ ਦਿਨਾਂ ਤੋਂ ਚੈੱਕ ਕਰੀਆਂ, ਤਿੰਨੇ ਦੀਆਂ ਤਿੰਨੇ ਗੱਭਣਾਂ ਨਿਕਲੀਆਂ ਨੇਗੀਆਂ। ਹੁਣ ਚਾਰ ਦੀ ਹੁਣ ਸਿੰਕਰੋ ਕੱਲ ਤੋਂ ਚਲਾਵਾਂਗੇ, ਇੱਕ ਆਹ ਝੋਟੀ ਦੀ ਚਲਾਉਣੀ ਹੈਗੀ ਤੇ ਤਿੰਨ ਆਹ ਗਾਵਾਂ ਖੜੀਆਂ ਨੇਗੀਆਂ, ਇਹਨਾਂ ਦੀ ਹੁਣ ਸਿੰਕਰੋ ਪਾਵਾਂਗੇ ਬਈ।
ਹੂੰ।
ਤਾਂ ਇਸ ਕਰਕੇ ਜ਼ਰੂਰੀ ਆ ਬਈ ਆਪਦਾ ਮਿਨਰਲ ਮਿਕਸਚਰ ਜ਼ਰੂਰ ਦਿਆ ਕਰੋ, ਜਿਹੜੇ ਬਾਈ ਪੁੱਛਦੇ ਸੀਗੇ, ਠੀਕ ਆ। ਇੱਕ ਹੋਰ ਵੀ ਹੈਗਾ ਬਾਈ, ਬਦਲਦੇ ਰਿਹਾ ਕਰੋ ਟਾਈਮ ਟੂ ਟਾਈਮ, ਜਿਵੇਂ ਠੀਕ ਆ ਕਿ ਕਿੰਨਾ ਚਿਰ ਪਹਿਲਾਂ ਕੋਈ ਦੋ ਤਿੰਨ ਮਹੀਨੇ ਹੋਰ ਚਲਾ ਲਿਆ, ਦੋ ਤਿੰਨ ਮਹੀਨੇ ਹੋਰ ਚਲਾ ਲਿਆ, ਹਨਾ।
ਠੀਕ ਹੈ।
ਹਰੇਕ ਕੰਪਨੀ ਦੀ ਅੱਡੋ ਅੱਡ ਬਣਤਰ ਹੁੰਦੀ ਹੈ ਜਦੋਂ ਬਣਾਉਂਦੇ ਨੇਗੇ ਇਹ, ਕਿਸੇ 'ਚ ਕੁਛ ਪਾਇਆ, ਕਿਸੇ 'ਚ ਕੁਛ ਪਾਇਆ, ਕਿਸੇ 'ਚ ਕੁਛ ਪਾਇਆ।
ਤੇ ਹੁਣ ਦੇ ਦੱਸ ਦੇ ਪ੍ਰਭ, ਜਿਹੜਾ ਕਰੰਟ ਆਪਾਂ ਯੂਜ਼ ਕਰੀ ਜਾਂਦੇ ਹਾਂ।
ਇਸ ਕਰਕੇ ਬਈ ਕਰੰਟ ਤਾਂ ਬਈ ਪੀ ਡੀ ਐਸ ਦਾ ਹੈਗਾ, ਹਾਈ ਮਿਨ ਯੂਜ਼ ਕਰੀ ਜਾਂਦੇ ਆ ਹੁਣ ਆਪਾਂ।
ਹਾਂ।
ਇਹ ਵਰਤੋਂ ਆ ਜਦੋਂ ਹੁਣ ਹਾਈ ਮਿਨ ਚਲਾਵਾਂਗੇ ਬਈ ਦੋ ਮਹੀਨੇ, ਉਦੋਂ ਬਾਅਦ ਚ ਜਿਹੜਾ ਆਪਣੇ ਮਹਿਕਮੇ ਨੂੰ ਆਪਣੇ ਆ ਜਿਹੜਾ ਮਾਨਸਾ ਬਠਿੰਡਾ ਹੋ ਗਿਆ, ਆਪਣੇ ਧਰਤੀ 'ਚ ਕਾਪਰ ਦੀ ਬਾਹਲੀ ਜ਼ਿਆਦਾ ਘਾਟ, ਆਪਣੇ ਕ੍ਰਿਸ਼ੀ ਵਿਗਿਆਨ ਕੇਂਦਰ 'ਚ ਜਿੰਨਾ ਆਉਂਦਾਗਾ ਉਹ ਮੈਂ ਧਰਤੀ ਦੇ ਹਿਸਾਬ ਨਾਲ ਹੀ ਆਉਂਦਾ ਵੀ ਮਿੱਟੀ ਦੇ ਉਹ ਸੈਂਪਲ ਲੈਂਦੀ ਹੈ ਯੂਨੀਵਰਸਿਟੀ, ਜਿਹੜੇ ਜਿਹੜੇ ਏਰੀਏ 'ਚ ਜਿਹੜੀ ਜਿਹੜੀ ਚੀਜ਼ ਦੀ ਘਾਟ ਹੈਗੀ ਉਹੇ ਜਿਹੇ ਹਿਸਾਬ ਨਾਲ ਹੀ ਮਿਨਰਲ ਮਿਕਸਚਰ ਆਉਂਦਾ। ਜੇ ਹੁਣ ਆਪਣੇ ਧਰਤੀ 'ਚ ਲਾ ਲਓ ਕਾਪਰ ਦੀ ਘਾਟ ਆ ਤਾਂ ਆਪਣੇ ਹਰੇ ਚਾਰੇ 'ਚ ਵੀ ਆਊਗੀ ਆਊਗੀ ਮੱਕੀ ਦੇ ਸਾਈਲੇ 'ਚ ਵੀ ਆਊਗੀ। ਤਾਂ ਹੁਣ ਆਪਾਂ ਦੋ ਤਿੰਨ ਮਹੀਨੇ ਇਹ ਚਲਾ ਕੇ ਉਦੋਂ ਬਾਅਦ 'ਚ ਫੇਰ ਆਪਾਂ ਮਹਿਕਮੇ ਵਾਲਾ ਵਰਤਾਂਗੇ ਜਿਹੜੇ ਕ੍ਰਿਸ਼ੀ ਵਿਗਿਆਨ ਕੇਂਦਰ 'ਚੋਂ ਮਿਲਦਾ, ਉਹਦਾ ਵੀ ਵੀ ਬਹੁਤ ਘੈਂਟ ਰਿਜ਼ਲਟ ਆ।
ਠੀਕ।
ਬਾਕੀ ਬਾਈ ਜ਼ਰੂਰ ਵਰਤੋ, ਠੀਕ ਆ, ਮਿਨਰਲ ਮਿਕਸਚਰ ਵਰਤੋ, ਆਪਦੀ ਦੱਬ ਕੇ ਮਿਹਨਤ ਕਰੋ, ਆਪਦਾ ਮਾਲ ਡੰਗਰ ਸਾਂਭੋ, ਖੇਤੀ ਦਾ ਸਾਂਭੋ। ਓਕੇ ਬਾਈ, ਧੰਨਵਾਦ।
ਠੀਕ ਆ ਬਈ, ਧੰਨਵਾਦ।